ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਇੱਥੇ 9, 9:15 ਦਾ ਟਾਈਮ ਹੈ, ਮੇਬੀ 9:30 ਹੋ ਗਏ ਹੁਣ, ਇੰਨੇ ਕੁ ਦਾ ਟਾਈਮ ਹੈਗਾ, 9:15, 9:30 ਦਾ। ਅੰਦਰ ਕਿਚਨ ਦਾ ਕੰਮ ਫਿਨਿਸ਼ ਕਰਕੇ ਅਤੇ ਮੈਂ ਆ ਗਈ ਬਾਹਰ। ਕਿਚਨ ਬਸ ਮੇਰੀ ਸਾਫ਼ ਕਰਨ ਵਾਲੀ ਰਹਿ ਗਈ ਸੀ, ਬਾਕੀ ਖਾਣੇ ਪੀਣੇ ਦਾ ਕੰਮ ਖਤਮ ਹੋ ਗਿਆ ਸੀ, ਪਰ ਕਿਚਨ ਦੀ ਸਫਾਈ ਕਰਨ ਵਾਲੀ ਸੀ। ਮੈਂ ਕਿਹਾ ਚਲੋ ਮੈਨੂੰ ਮਸ਼ੀਨ 'ਚ ਮੈਂ ਕੱਪੜੇ ਪਾਇਆ, ਫਿਰ ਮੈਂ ਆ ਕੇ ਮੈਂ ਕਿਚਨ ਸਾਫ਼ ਕਰਦੀ ਹਾਂ। ਅਤੇ ਮਸ਼ੀਨ 'ਚ ਪਾ ਰਹੀ ਹਾਂ ਕੱਪੜੇ। ਪਹਿਲਾਂ ਮੇਰਾ ਡਬਲ ਮਾਈਂਡਡ ਜਿਸ ਵੀ ਧੋਵਾਂ ਨਾ ਧੋਵਾਂ, ਬੱਦਲਵਾਈ ਜੀ ਸਵੇਰੇ, ਅਤੇ ਫਿਰ ਧੁੱਪ ਨਿਕਲ ਆਈ ਸੀ। ਮੈਂ ਕਿਹਾ ਚਲ ਕੱਪੜੇ ਜਿੰਨੇ ਕੁ ਹੈਗੇ ਨੇ ਹੈ ਨਾ ਪਾਈ ਦੇਵਾਂ ਮਸ਼ੀਨ 'ਚ, ਫਿਰ ਨਾ ਪਇਆਂ 'ਚ ਸਮੈਲ ਆਉਣ ਲੱਗ ਜਾਂਦੀ ਹੈਗੀ। ਅਤੇ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਜਿੰਨੇ ਕੁ ਹੈਗੇ ਨੇ ਵੀ ਧੋ ਕੇ ਕੰਮ ਖਤਮ ਕਰੀਏ। ਤੁਹਾਨੂੰ ਪਾ ਰਹੀ ਹਾਂ ਮਸ਼ੀਨ 'ਚ ਕੱਪੜੇ, ਬਹੁਤ ਜ਼ਿਆਦਾ ਨਹੀਂ ਸੀ ਅੱਜ, ਥੋੜ੍ਹੇ ਹੀ ਸੀਗੇ, ਪਰ ਆਪਦੇ ਮਨ ਨੂੰ ਕਈ ਵਾਰ ਲੱਗਦਾ ਹੁੰਦਾ ਵੀ ਚਲੋ ਮਨਾ ਅੱਜ ਧੋ ਹੀ ਦਿੰਦੇ ਹਾਂ ਕੱਪੜੇ, ਨਹੀਂ ਕੱਲ੍ਹ ਨੂੰ ਹੋਰ ਜ਼ਿਆਦਾ ਹੋਣਗੇ, ਕੋਈ ਹੋਰ ਕੰਮ ਹੋ ਜਾਂਦਾ ਵੀ ਅੱਜ ਆਪਾਂ ਧੋ ਦਿੰਦੇ। ਕਦੇ ਕਦੇ ਮਨ ਜਾ ਹੁੰਦਾ, ਕਦੇ ਮਨ ਨਹੀਂ ਹੁੰਦਾ, ਫਿਰ ਚਾਹੇ ਪਏ ਹੋਣ ਆਪਾਂ ਧੋਂਦੇ ਵੀ ਨਹੀਂ ਹੁੰਦੇ ਹੈ ਨਾ। ਤਾਂ ਅੱਜ ਮੇਰਾ ਰੂਟੀਨ ਜਿਹੜਾ ਕੰਮਾਂ ਦਾ ਬਹੁਤ ਜ਼ਿਆਦਾ ਉੱਪਰ ਨੀਚੇ ਹੋਇਆ ਪਿਆ ਸੀਗਾ। ਕੰਮਾਂ ਤੋਂ ਅੱਜ ਮੈਂ ਬਹੁਤ ਬਹੁਤ ਜ਼ਿਆਦਾ ਲੇਟ ਸੀ, ਅੰਦਰ ਹੀ ਬਸ ਨਾ ਉਲਝ ਕੇ ਰਹਿ ਗਈ ਖਾਣੇ ਪੀਣੇ 'ਚ ਅੱਜ। ਉਸ ਕਰਕੇ ਮੇਰਾ ਅੱਜ ਸਾਰੇ ਕੰਮ ਹੀ ਲੇਟ ਹੋ ਗਏ। ਅਸਲ ਵਿੱਚ ਕੰਮਾਂ ਦਾ ਰੂਟੀਨ ਜਿਹੜੇ ਮੈਂ ਐਕਸਟਰਾ ਕਰਨੇ ਸੀਗੇ ਕਿਚਨ ਦੇ ਕੰਮ ਤੋਂ ਬਿਨਾਂ, ਹੁਣ ਸ਼ੁਰੂ ਕਰ ਰਹੀ ਹਾਂ 9:15, 9:30 ਵਜੇ। ਅਤੇ ਮਸ਼ੀਨ 'ਚ ਪਾ ਤੇ ਮੈਂ ਕੱਪੜੇ, ਕੱਪੜੇ ਪਾ ਕੇ ਮੈਂ ਆ ਗਈ ਅੰਦਰ। ਬੈੱਡ ਸ਼ੀਟ ਵੀ ਚੇਂਜ ਕਰਨੀ ਸੀ, ਮੈਂ ਕਿਹਾ ਜੇ ਵਿਛਾਊਂਗੀ ਤਾਂ ਮੈਂ ਫੇਰ ਇੱਕ ਵਾਰ ਬੈੱਡ ਸ਼ੀਟ ਉਤਾਰ ਕੇ ਮੈਂ ਲੈ ਜਾਂਦੀ ਹਾਂ, ਵੀ ਬਾਅਦ ਵਿੱਚ ਕੱਪੜੇ ਥੋੜ੍ਹੇ ਨੇ, ਫਿਰ ਬਾਅਦ ਵਿੱਚ ਲਾਸਟ 'ਤੇ ਬੈੱਡ ਸ਼ੀਟ ਪਾ ਦੂੰਗੀ ਮਸ਼ੀਨ 'ਚ ਵਾਸ਼ ਕਰਨ ਲਈ, ਵਿਛਾ ਇੱਥੇ ਫੇਰ ਦੂੰਗੀ। ਨੀਚੇ ਵਾਲੀ ਬੈੱਡ ਸ਼ੀਟ ਮੈਂ ਸੇਮ ਇਹੀ ਰੱਖ ਦੂੰਗੀ, ਝਾੜ ਕੇ ਵਿਛਾ ਦਿੰਦੀ ਇਹਨੂੰ ਮੈਂ, ਅਤੇ ਉੱਪਰ ਵਾਲੀ ਵਾਸ਼ ਕਰਨ ਲਈ ਪਾ ਆਉਂਗੀ। ਇੱਥੇ ਬਾਅਦ ਵਿੱਚ ਜਦੋਂ ਮੇਰਾ ਟਾਈਮ ਲੱਗੂ ਫਰੀ ਹੋ ਕੇ ਫੇਰ ਵਿਛਾਊਂਗੀ ਬੈੱਡ ਸ਼ੀਟ ਉੱਪਰ। ਇੱਕ ਵਾਰ ਮੈਨੂੰ ਐਂ ਚਲੋ ਬਾਹਰ ਵਾਲਾ ਕੰਮ ਮੈਂ ਖਤਮ ਕਰ ਲਾਂ ਕੱਪੜਿਆਂ ਵਾਲਾ, ਕਿਉਂਕਿ ਹੁਣ ਧੁੱਪ ਆ ਗਈ। ਸਵੇਰੇ ਬੱਦਲਵਾਈ ਸੀ, ਧੁੱਪ ਨਹੀਂ, ਸਵੇਰੇ ਮੌਸਮ ਬਹੁਤ ਵਧੀਆ ਸੀਗਾ। ਕੱਪੜੇ ਮੈਂ ਧੋ ਕੇ ਸੁੱਕਣੇ ਪਾਤੇ ਸੀ ਅਤੇ ਹੁਣ ਮੈਂ ਛਿੱਲ ਰਹੀ ਹਾਂ ਬਾਹਰ ਬਹਿ ਕੇ ਪਿਆਜ਼, ਫਿਰ ਕਿਉਂਕਿ ਸ਼ਾਮ ਨੂੰ ਬਣਾਉਂਗੀ ਦਾਲ ਸਬਜ਼ੀ। ਪਿਆਜ਼ ਛਿੱਲੇ ਹੋਏ ਖਤਮ ਹੋਏ ਪਏ ਸੀ, ਖਤਮ ਸੋਰੀ ਹੈ ਹੀ ਨਹੀਂ ਸੀ, ਛਿੱਲੇ ਹੋਏ ਪਿਆਜ਼ ਨਹੀਂ ਸੀਗੇ ਜਿਹੜੇ ਮੈਂ ਫਰਿੱਜ ਵਿੱਚ ਸਟੋਰ ਕਰਕੇ ਰੱਖਦੀ ਹੁੰਦੀ ਹਾਂ। ਮੈਂ ਕਿਹਾ ਹੁਣ ਛਿੱਲ ਹੀ ਲਵਾਂ, ਇੱਥੇ ਛਾਂ ਗੀ ਸ਼ੈੱਡ ਨੀਚੇ, ਅਤੇ ਨਾਲੇ ਮਨ ਵੀ ਕਰ ਰਿਹਾ ਸੀ ਕੰਮ ਕਰਨ ਨੂੰ, ਅਤੇ ਫਿਰ ਸ਼ਾਮ ਨੂੰ ਧੁੱਪ ਹੋ ਜੂ, ਬਾਹਰ ਬੈਠਣਾ ਔਖਾ ਹੋ ਜਾਂਦਾ, ਸੇਕ ਜਿਹਾ ਹੋ ਜਾਂਦਾ। ਅਤੇ ਮੈਂ ਕਿਹਾ ਇੱਥੇ ਬੈਠੇ ਬੈਠੇ ਛਿੱਲ ਹੀ ਲਵਾਂ, ਹੁਣ ਤਾਂ ਜਿੱਥੇ ਹੋਰ ਉੱਥੇ ਹੋਰ ਨਾ, ਜਿਹੜੇ ਕੰਮ ਹੁੰਦੇ ਨੇ ਕਰ ਲਈਏ, ਕਿਉਂਕਿ ਕਿਚਨ ਦਾ ਕੰਮ ਤਾਂ ਹੁੰਦਾ ਹੁੰਦਾ, ਪਰ ਜੇ ਕੁਝ ਐਕਸਟਰਾ ਕੰਮ ਕੋਈ ਹੋਰ ਨਾ ਕਰੀਏ ਨਾ, ਕੋਈ ਸਾਫ਼ ਸਫਾਈ ਦਾ, ਕੋਈ ਡਸਟਿੰਗ ਦਾ, ਤਾਂ ਫਿਰ ਐਂ ਲੱਗੂਗਾ ਵੀ ਅੱਜ ਕੋਈ ਕੰਮ ਨਹੀਂ ਕਰਿਆ ਹੈਗਾ। ਇਸ ਕਰਕੇ ਕੰਮਾਂ ਦਾ ਵੀ ਐਂ ਲਾਲਚ ਹੋ ਜਾਂਦਾ ਵੀ ਸ਼ਾਮ ਨੂੰ ਹੋਰ ਕੰਮ ਨਿਕਲ ਆਉਣਗੇ, ਜਿਹੜਾ ਸ਼ਾਮ ਵਾਲਾ ਕੰਮ ਹੁਣ ਹੋ ਜੇ ਤਾਂ ਠੀਕ ਆ। ਤੋ ਪਿਆਜ਼ ਛਿੱਲ ਲੈਂਦੀ ਇੱਥੇ ਬਹਿ ਕੇ, ਔਰ ਬਾਹਰ ਹੀ ਮੈਂ ਛਿੱਲਦੀ ਹੁੰਦੀ ਤਾਂ ਕਿ ਅੰਦਰ ਸਮੈਲ ਨਾ ਆਵੇ। ਪਿਆਜ਼ ਦੀ ਸਮੈਲ ਪੱਖਿਆਂ ਨਾਲ ਤਾਂ ਬਹੁਤ ਜ਼ਿਆਦਾ ਫੈਲਦੀ ਆ, ਇਸ ਕਰਕੇ ਬਾਹਰ ਇਕੱਠੇ ਹੀ ਮੈਂ ਛਿੱਲ ਕੇ ਰੱਖ ਲੈਂਦੀ ਹੁੰਦੀ ਹਾਂ ਬਾਹਰ ਬਹਿ ਕੇ। ਇਹਨਾਂ ਨੂੰ ਵਾਸ਼ ਕਰਕੇ ਮੈਂ ਜ਼ਿਪ ਲੌਕ ਪਾਊਚ ਪਾ ਲਾਂਗੀ। ਕੱਪੜੇ ਧੋਤੇ ਪਏ ਨੇ, ਦੇਖੋ ਬੱਦਲਵਾਈ ਹਜੇ ਵੀ ਹੈਗੀ, ਪਰ ਉਹ ਧੁੱਪ ਨਿਕਲ ਆਈ ਸੀ, ਬੱਦਲ ਹਜੇ ਵੀ ਹੈਗੇ ਸੀਗੇ। ਕੱਪੜੇ ਥੋੜ੍ਹੇ ਹੀ ਸੀਗੇ, ਜਿੰਨੇ ਕੁ ਹੈਗੇ ਸੀ ਮੈਂ ਵਾਸ਼ ਕਰਤੇ। ਫਿਰ ਆਪਦੇ ਆਪ ਤੋਂ ਨਾ ਇੱਕ ਭਾਰ ਜਿਹਾ ਉਤਰ ਜਾਂਦਾ ਵੀ ਚਲੋ ਕੱਪੜੇ ਧੋਤੇ ਗਏ, ਇੱਕ ਦਿਨ ਲੰਘ ਜੂਗਾ, ਇੱਕ ਦਿਨ ਛੱਡ ਕੇ ਫਿਰ ਧੋਣੇ ਪੈਂਦੇ ਨੇ।
ਕੱਪੜੇ ਧੋਣ ਤੋਂ ਬਾਅਦ ਕਿਚਨ ਸਾਫ਼ ਮੈਂ ਕਰਤੀ ਸੀ। ਕਿਚਨ ਦਾ ਕੰਮ cleaning ਦਾ ਖਤਮ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਵਾਸ਼ਰੂਮ 'ਚ। ਵਾਸ਼ਰੂਮ ਕਰਨਾ ਸੀ ਅੱਜ ਡੀਪ ਕਲੀਨ, ਹੈ ਨਾ। ਜਿਹੜੇ ਆਪਦੇ ਡਿਊਟੀਆਂ ਨੇ, ਆਪਦੇ ਕੰਮ ਨੇ, ਜ਼ਿੰਮੇਵਾਰੀਆਂ ਨੇ, ਉਹਨਾਂ ਤੋਂ ਆਪਾਂ ਭੱਜ ਨਹੀਂ ਸਕਦੇ ਹੈਗੇ। ਅੱਜ ਨਹੀਂ ਕੱਲ੍ਹ ਕਰਨੇ ਹੀ ਪੈਂਦੇ ਹੁੰਦੇ ਨੇ। ਫਿਰ ਮੈਨੂੰ ਆਏਂ ਸੀ ਅੱਜ ਵੀ ਚਲੋ ਕੰਮ ਮੇਰੇ ਕੋਲ ਘੱਟ ਨੇ, ਗਰਮੀ ਵੀ ਕੁਛ ਫਰਕ ਸੀਗਾ ਹੁਣ, ਜਿਵੇਂ ਬੱਦਲਵਾਈ ਰਹਿੰਦੀ ਹੈ, ਰਾਤ ਵੀ ਦੇਖੋ ਬਾਰਿਸ਼ ਆਈ, ਮੌਸਮ ਬਹੁਤ ਠੰਡਾ ਸੀਗਾ ਅਤੇ ਮੌਸਮ ਦਾ ਵੀ ਹੁਣ ਫਰਕ ਪਿਆ ਹੋਇਆ, ਉਸ ਕਰਕੇ ਵੀ ਨਾ ਦਿਲ ਕਰਦਾ ਕੰਮ ਕਰਨ ਨੂੰ। ਜਦ ਤੱਕ ਸਰੀਰ ਥਕਾਵਟ ਨਹੀਂ ਮੰਨਦਾ ਹੈਗਾ, ਆਪਦੇ ਆਪ ਨੂੰ ਐਂ ਨਹੀਂ ਫੀਲ ਹੁੰਦਾ ਵੀ ਅੱਜ ਆਪਾਂ ਇੰਨੇ ਕੰਮ ਕਰ ਲਏ, ਉਹ ਤੱਕ ਐਂ ਲੱਗਦਾ ਵੀ ਕੁਛ ਨਾ ਕੁਛ ਕਰੀ ਚੱਲੋ, ਮਨ ਨੂੰ ਤਸੱਲੀ ਜਿਹੀ ਨਹੀਂ ਮਿਲਦੀ ਹੈਗੀ। ਫਿਰ ਜਦੋਂ ਕਾਫੀ ਸਾਰੇ ਕੰਮ ਹੋ ਜਾਣ, ਪਤਾ ਲੱਗੇ ਵੀ ਆਪਾਂ ਆਹ ਵੀ ਕਰ ਲਿਆ, ਆਹ ਵੀ ਕਰ ਲਿਆ, ਫਿਰ ਅੰਦਰੋਂ ਮਨ ਕਰਦਾ ਵੀ ਆਪਾਂ ਹੁਣ ਬਹਿ ਜਾਈਏ, ਹੁਣ ਰੈਸਟ ਕਰ ਲਈਏ, ਹੁਣ ਆਪਾਂ ਇੰਨੇ ਕੰਮ ਕਰ ਲਏ, ਚਲੋ ਬਾਕੀ ਫੇਰ ਕਰ ਲਾਂਗੇ ਨਾ। ਅਤੇ ਮੈਂ ਕਰ ਰਹੀ ਸੀ ਵਾਸ਼ਰੂਮ ਕਲੀਨ, ਮੈਂ ਕਿਹਾ ਚਲੋ ਇਹ ਵੀ ਕਰਦਾ, ਥੋੜ੍ਹੇ ਦਿਨਾਂ ਬਾਅਦ ਕਰਨ ਵਾਲਾ ਹੋ ਜਾਂਦਾ। ਗਰਮੀ 'ਚ ਆਪਾਂ ਦੋ ਵਾਰ ਵੀ ਨਹਾਉਂਦੇ ਹਾਂ, ਪਾਣੀ ਵੀ ਜ਼ਿਆਦਾ ਡੁੱਲਦਾ, ਖੁੱਲ੍ਹਾ ਪਾਣੀ ਨਾਲ ਨਹਾਉਂਦੇ ਹਾਂ ਅਤੇ ਬਹੁਤ ਜਲਦੀ ਫਿਰ ਸਾਫ਼ ਕਰਨ ਵਾਲਾ ਹੋ ਜਾਂਦਾ। ਔਰ ਜਲਦੀ ਸਾਫ਼ ਕਰੀਏ ਤਾਂ ਟਾਈਮ ਵੀ ਘੱਟ ਲੱਗਦਾ, ਜ਼ਿਆਦਾ ਲੰਮਾ ਟਾਈਮ ਬਾਅਦ ਸਾਫ਼ ਕਰੀਏ ਫਿਰ ਉਨੀ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਅਤੇ ਫਲੋਰ 'ਤੇ ਮੈਂ ਪਾਤਾ ਸਰਫ, ਸਰਫ ਪਾ ਕੇ ਉੱਤੋਂ ਬਰੱਸ਼ ਨਾਲ ਕਰ ਰਹੀ ਹਾਂ ਫਲੋਰ ਸਾਫ਼। ਆਹ ਵਾਲੇ ਫਲੋਰ ਬਰੱਸ਼ ਨਾਲ ਫਲੋਰ ਸਾਫ਼ ਕਰਨਾ ਬਹੁਤ ਜ਼ਿਆਦਾ ਸੌਖਾ, ਬਹੁਤ ਸੌਖਾ। ਮੈਨੂੰ ਮਸਾਂ ਮਿਲਿਆ ਸੀ ਆਹ ਬਰੱਸ਼, ਮਸਾਂ ਕੁਛ ਸਾਲ ਪਹਿਲਾਂ। ਹੁਣ ਤਾਂ ਚਲੋ ਈਜ਼ੀਲੀ ਹਰ ਇੱਕ ਚੀਜ਼ ਮਿਲ ਜਾਂਦੀ ਆ। 5-6 ਸਾਲ ਪਹਿਲਾਂ ਮੈਂ ਖਰੀਦਿਆ ਸੀਗਾ ਅਤੇ ਮੈਨੂੰ ਬਹੁਤ ਮੁਸ਼ਕਲ ਨਾਲ ਮਿਲਿਆ ਸੀ, ਕਿਉਂਕਿ ਉਦੋਂ ਮੈਨੂੰ ਬੈਕ ਦੀ ਇੰਨੀ ਜ਼ਿਆਦਾ ਪ੍ਰੋਬਲਮ ਸੀ। ਔਰ ਜਦੋਂ ਆਪਾਂ ਨਾ ਝਾੜੂ ਨਾਲ ਫਲੋਰ ਧੋਂਦੇ ਹਾਂ, ਯਾਨੀ ਕਿ ਬੋਕਰ ਨਾਲ, ਤਿਲਾਂ ਵਾਲੇ ਝਾੜੂ ਨਾਲ, ਤਾਂ ਉਹ ਨੀਚੇ ਬਹੁਤ ਝੁਕਣਾ ਪੈਂਦਾ, ਫਿਰ ਇਸ ਕਰਕੇ ਮੈਨੂੰ ਬੈਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਮੈਂ ਬਹੁਤ ਜ਼ਿਆਦਾ ਇਹ ਬਰੱਸ਼ ਲੱਭਿਆ ਅਤੇ ਫਾਈਨਲੀ ਮੈਨੂੰ ਬਠਿੰਡੇ ਤੋਂ ਮਿਲਿਆ ਸੀ ਇਹ। ਅਤੇ ਨਾ ਫਲੋਰ ਵੀ ਸਾਫ਼ ਹੋ ਜਾਂਦਾ, ਤੀਲਾਂ ਟੁੱਟ ਟੁੱਟ ਡਰੇਨ 'ਚ ਵੀ ਨਹੀਂ ਪੈਂਦੀਆਂ। ਉਹ ਵੀ ਇੱਕ ਹੁੰਦਾ ਕਿ ਤੀਲਾਂ ਗਿੱਲੀਆਂ ਹੋ ਕੇ ਜਲਦੀ ਟੁੱਟ ਜਾਂਦੀਆਂ, ਆਪਣੀ ਡਰੇਨ 'ਚ ਫਸ ਜਾਂਦੀਆਂ ਨੇਗੀਆਂ। ਇਸ ਕਰਕੇ ਬਰੱਸ਼ ਤਾਂ ਬਹੁਤ ਜ਼ਿਆਦਾ ਸੌਖਾ, ਕੋਰਨਰਸ 'ਚੋਂ ਵੀ ਅੱਛੀ ਤਰ੍ਹਾਂ ਸਫਾਈ ਕਰ ਦਿੰਦਾ। ਤਾਂ ਅੱਜ ਮੈਂ ਫਲੋਰ 'ਤੇ ਸਰਫ ਪਾਇਆ, ਕਦੇ ਮੈਂ ਹਾਰਪਿਕ ਪਾ ਦਿੰਦੀ, ਬਲੂ ਹਾਰਪਿਕ, ਕਦੇ ਰੈੱਡ ਹਾਰਪਿਕ ਵੀ ਪਾ ਦਿੰਦੀ, ਕਦੇ ਮੈਂ ਸਰਫ ਵੀ ਪਾ ਦਿੰਦੀ ਹਾਂ। ਸਾਰੀਆਂ ਚੀਜ਼ਾਂ ਨਾਲ ਹੀ ਕਦੇ ਕਦਾਈ ਸਾਫ਼ ਕਰ ਲਈਦਾ। ਸਾਰਾ ਫਲੋਰ ਰਗੜਨ ਤੋਂ ਬਾਅਦ ਹੁਣ ਪਾਣੀ ਪਾ ਕੇ ਕਰਾਂਗੇ ਸਾਫ਼। ਮੈਨੂੰ ਬਾਥਰੂਮ ਤੋਂ ਨਾ ਬਹੁਤ ਜ਼ਿਆਦਾ ਅਲਕਤ ਆਉਂਦੀ ਹੈ। ਬਾਥਰੂਮ, ਕਿਚਨ ਦੋਨੋਂ ਚੀਜ਼ਾਂ ਐਂ ਹੁੰਦਾ ਵੀ ਸਾਫ਼ ਸਾਫ਼ ਰਹਿਣ, ਸੁੱਕੇ ਸੁੱਕੀਆਂ ਰਹਿਣ। ਜਿੰਨਾ ਆਪਾਂ ਚੀਜ਼ ਨੂੰ ਸੁੱਕੀ ਰੱਖਾਂਗੇ ਨਾ, ਗਿੱਲੀ ਹੋਣ ਵਾਲੀ ਜਗ੍ਹਾ ਨੂੰ ਸੁੱਕਾ ਰੱਖਾਂਗੇ, ਉਨੀ ਉਹ ਸਮੈਲ ਫਰੀ ਰਹਿੰਦੀ ਹੈ ਅਤੇ ਸਾਫ਼ ਸੁਥਰੀ ਰਹਿੰਦੀ ਆ। ਜੇ ਆਪਾਂ ਜਿੰਨਾ ਆਪਾਂ ਗਿੱਲਾ ਕਰ ਕਰ ਰੱਖਾਂਗੇ ਉਹਨੂੰ, ਉਨੀ ਉਹ 'ਚ ਸਮੈਲ ਆਉਣ ਦਾ ਡਰ ਹੁੰਦਾ। ਅਤੇ ਹੁਣ ਮੈਂ ਬਾਥਰੂਮ ਵੀ ਵਾਸ਼ ਕਰਤਾ ਸੀ ਅਤੇ ਮੈਂ ਨਹਾ ਕੇ ਵੀ ਆ ਗਈ ਸੀ। ਨਹਾ ਕੇ ਆ ਕੇ ਬਾਹਰੋਂ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ, ਸੁੱਕੇ ਹੋਏ ਜਿੰਨੇ ਕੁ ਸੁੱਕ ਗਏ ਸੀ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ। ਪ੍ਰੈਸ ਵਾਲੇ ਅਲੱਗ ਕਰ ਦੂੰਗੀ, ਨਾਲ ਦੀ ਨਾਲ ਇਹਨਾਂ ਨੂੰ ਕਰ ਦਿੰਦੀ ਹਾਂ ਮੈਂ, ਤੈਅ ਵਾਲੇ ਤੈਅ ਕਰ ਦਿੰਦੀ ਹਾਂ, ਪ੍ਰੈਸ ਵਾਲੇ ਅਲੱਗ ਕਰ ਦਿੰਦੀ, ਚੇਅਰ 'ਤੇ ਰੱਖ ਦਿੰਦੀ ਹਾਂ ਤਾਂ ਕਿ ਸ਼ਾਮ ਨੂੰ ਜਦੋਂ ਮੇਰਾ ਟਾਈਮ ਲੱਗੂ ਪ੍ਰੈਸ ਕਰ ਦੂੰਗੀ। ਬੈੱਡਸ਼ੀਟ ਵੀ ਹਜੇ ਮੈਂ ਉੱਪਰ ਵਾਲੀ ਵਿਛਾਈ ਨਹੀਂ ਸੀ ਕਿਉਂਕਿ ਦਵਿੰਦਰ ਆ ਕੇ ਲੇਟ ਗਏ ਸੀਗੇ, ਫਿਰ ਵਿਚਾਲੇ ਹੀ ਰਹਿ ਗਈ। ਜਦੋਂ ਜੈਂਟਸ ਘਰੇ ਆ ਜਾਂਦੇ ਨੇ ਫਿਰ ਕੰਮ ਬਸ ਮਸਾਂ ਹੀ ਨਿਬੜਦੇ ਨੇ, ਹੈ ਨਾ। ਫਿਰ ਕਹਿੰਦੇ ਨਾ ਲਿਆ ਦੇ, ਪਾਣੀ ਲਿਆ ਦੇ, ਉਹ ਲਿਆ ਦੇ, ਚਾਹ ਕਰ ਲਾ, ਐਂ ਕਰ ਲਾ, ਬਸ ਫਿਰ ਐਂ ਤੋਰੀ ਫੇਰੀ ਰੱਖਦੇ ਨੇ, ਕੰਮ ਹੀ ਨਿਬੜਦੇ। ਕੰਮ ਵੀ ਉਦੋਂ ਫਟਾਫਟ ਸਪੀਡ ਨਾਲ ਹੁੰਦੇ ਨੇ ਜਦੋਂ ਘਰੇ ਆਪਾਂ ਨੂੰ ਜੈਂਟਸ ਕੋਈ ਢਿੱਕਾ ਨਾ ਲਾਉਣ ਕੰਮ ਨੂੰ।
ਫਿਰ ਬੈੱਡ ਸ਼ੀਟ ਹਜੇ ਮੈਂ ਉੱਪਰਲੀ ਵਿਛਾਉਣੀ ਹੈ। ਫਿਰ ਮੈਂ ਪਹਿਲਾਂ ਕੱਪੜੇ ਉਤਾਰ ਲਏ। ਦਵਿੰਦਰ ਹਜੇ ਨਹਾ ਰਹੇ ਸੀ, ਮੈਂ ਕਿਹਾ ਚਲੋ ਇੰਨੇ ਕੱਪੜੇ ਤੈਅ ਕਰਦਾ, ਨਾਲ ਦੀ ਨਾਲ ਇਹ ਖਤਮ ਹੋਣਗੇ, ਬੈੱਡ ਖਾਲੀ ਹੋਊ, ਬੈੱਡ ਸ਼ੀਟ ਮੈਂ ਫਿਰ ਲਾਸਟ 'ਤੇ ਹੀ ਵਿਛਾਊਂਗੀ। ਡਸਟਿੰਗ ਕਰੂੰ ਆਪਦੇ ਰੂਮ ਦੀ, ਫਿਰ ਮੈਂ ਬਾਅਦ ਵਿੱਚ ਬੈੱਡ ਸ਼ੀਟ ਵਿਛਾਊਂਗੀ। ਡਸਟਿੰਗ ਵੀ ਕਰਨ ਵਾਲੀ ਪਈ ਆ। ਫਿਰ ਮੈਂ ਕਿਹਾ ਚਲੋ ਬਾਹਰੋਂ ਜਿਹੜੇ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ, ਪਹਿਲਾਂ ਇਹ ਸੰਭਾਲ ਲੈਂਦੀ ਹਾਂ ਨਾ, ਫਿਰ ਬੈੱਡ ਖਾਲੀ ਹੋ ਜਾਊਗਾ। ਅਤੇ ਸਮਾਨ ਸਮੂਨ ਚੱਕ ਕੇ ਸਾਰਾ, ਫਿਰ ਦਵਿੰਦਰ ਨੇ ਹੁਣ ਜਾਣਾ ਸੀ ਵੀ ਚਲੋ ਇਹ ਚਲੇ ਗਏ ਜਦੋਂ, ਉਸ ਤੋਂ ਬਾਅਦ ਫਿਰ ਡਸਟਿੰਗ ਕਰਕੇ ਸਾਰੀ ਚੱਕ ਧਰ ਕਰਕੇ ਕਮਰੇ ਜੋ ਵੀ ਐਕਸਟਰਾ ਚੀਜ਼ਾਂ ਹੁੰਦੀਆਂ ਨੇ, ਫਿਰ ਬੈੱਡ ਸ਼ੀਟ ਵਿਛਾਊਂਗੀ ਬਾਅਦ ਵਿੱਚ। ਅਤੇ ਕੱਪੜੇ ਸੰਭਾਲ ਕੇ ਬੈੱਡ ਖਾਲੀ ਹੋਊਗਾ। ਜਿੰਨਾ ਆਪਣੇ ਆਲੇ ਦੁਆਲੇ ਖਲਾਰਾ ਆਪਾਂ ਨੂੰ ਦਿਖਦਾ ਰਹਿੰਦਾ, ਜਿੰਨਾ ਸਮਾਨ ਹੋਊਗਾ ਨਾ, ਉਨੀ ਆਪਾਂ ਨੂੰ ਖਿਝ ਚੜ੍ਹੀ ਜਾਂਦੀ। ਮੈਨੂੰ ਤਾਂ ਬਹੁਤ ਖਿਝ ਚੜ੍ਹਦੀ ਹੈ ਜਦੋਂ ਆਲੇ ਦੁਆਲੇ ਸਾਰੇ ਖਿੰਡਣ ਖੰਡੌਣ ਜਿਹਾ ਪਿਆ ਹੋਵੇ। ਫਿਰ ਐਂ ਹੋਊ ਫਟਾਫਟ ਮੈਂ ਇਹਨਾਂ ਨੂੰ ਕਲੀਅਰ ਕਰਦਾ, ਸਾਰਾ ਸਮਾਨ ਚੱਕ ਧਰ ਕਰਦਾ। ਚਲੋ ਖਲਾਰਾ ਵੀ ਪੈਂਦਾ, ਵੱਸਦੇ ਘਰਾਂ 'ਚ ਸਾਰਾ ਕੁਛ ਹੁੰਦਾ ਹੈ ਨਾ, ਸਫਾਈ ਵੀ ਹੋ ਜਾਂਦੀ ਹੈ, ਖਲਾਰਾ ਵੀ ਫਿਰ ਪੈ ਜਾਂਦਾ, ਪਰ ਇਹ ਹੁੰਦਾ ਵੀ ਚਲੋ ਬਹੁਤ ਲੰਮੇ ਟਾਈਮ ਤੱਕ ਖਲਾਰਾ ਨਾ ਪਾਈ ਰੱਖੋ। ਕੱਪੜੇ ਮੈਂ ਸੰਭਾਲਦੇ ਅਤੇ ਹੁਣ ਮੈਂ ਕਰ ਰਹੀ ਹਾਂ ਡਸਟਿੰਗ ਰੂਮ ਦੀ। ਡਸਟਿੰਗ ਕਰਕੇ ਫਿਰ ਬਾਅਦ ਵਿੱਚ ਵਿਛਾਊਂਗੀ ਬੈੱਡ ਸ਼ੀਟ। ਡਸਟਿੰਗ ਵੀ ਅੱਜ ਮੈਂ ਤੋਂ ਹੋਰ ਕਿਸੇ ਕਮਰੇ ਦੀ ਕੋਈ ਕੁਛ ਨਹੀਂ, ਅੱਜ ਮੈਂ ਸਾਫ਼ ਸਫਾਈ ਦਾ ਕੰਮ ਕਰਿਆ, ਬਸ ਕੱਪੜੇ ਧੋਤੇ ਨੇ, ਵਾਸ਼ਰੂਮ ਕਲੀਨ ਕੀਤਾ, ਡਸਟਿੰਗ ਕਰ ਲੈਣੀ ਆ। ਇੱਕ ਦੋ ਕੰਮ ਹੋਰ ਕਰਨੇ ਸੀਗੇ ਸਾਫ਼ ਸਫਾਈ ਵਾਲੇ, ਫਿਰ ਮੈਂ ਉਹ ਸ਼ਾਮ 'ਤੇ ਕੀਤੇ ਨੇ, ਸ਼ਾਮ ਲਈ ਡਿਲੇ ਕੀਤੇ ਨੇਗੇ, ਕਿਉਂਕਿ ਹੁਣ ਐਂ ਹੋ ਰਿਹਾ ਸੀ ਵੀ ਥਕਾਵਟ ਫੀਲ ਹੋ ਰਹੀ ਸੀ ਆਪਦੇ ਆਪ ਨੂੰ। ਅਤੇ ਹੁਣ ਮੈਨੂੰ ਐਂ ਸੀ ਬਸ ਰੂਮ ਦੀ ਸਾਫ਼ ਸਫਾਈ ਕਰਕੇ, ਡਸਟਿੰਗ ਕਰਕੇ, ਬੈੱਡ ਸ਼ੀਟ ਵਿਛਾ ਕੇ ਅਤੇ ਮੈਂ ਰੈਸਟ ਕਰ ਲਾਂ, ਕਿਉਂਕਿ ਜੇ ਕੰਮ ਕੁਮ ਹੋ ਜਾਂਦੇ ਨੇ ਫਿਰ ਆਪਦੇ ਆਪ ਨੂੰ ਐਂ ਲੱਗਦਾ ਵੀ ਥਕਾਵਟ ਫੀਲ ਹੋ ਰਹੀ ਹੈ ਨਾ। ਕੰਮ ਕਰਕੇ ਥਕਾਵਟ ਫੀਲ ਹੁੰਦੀ, ਜੇ ਕੰਮ ਨਾ ਕਰੋ ਫਿਰ ਮੈਨੂੰ ਐਂ ਹੁੰਦਾ ਵੀ ਅੱਜ ਮੈਂ ਕੁਛ ਕਰਿਆ ਨਹੀਂ ਗਾ। ਕੰਮ ਕਰਕੇ ਫਿਰ ਹੀ ਰੈਸਟ ਕਰਨ ਦਾ, ਬਾਅਦ ਵਿੱਚ ਬੈਠਣ ਦਾ ਫਿਰ ਹੀ ਮਜ਼ਾ ਆਉਂਦਾ। ਅਤੇ ਹੁਣ ਵਿਛਾ ਦਿੰਦੇ ਹਾਂ ਬੈੱਡ ਸ਼ੀਟ। ਆਹ ਵਾਲੀ ਬੈੱਡ ਸ਼ੀਟ ਮੈਨੂੰ ਬਹੁਤ ਬਹੁਤ ਜ਼ਿਆਦਾ ਪਸੰਦ ਆ। ਇਹਦੇ 'ਚ ਜਿਹੜਾ ਫੈਬਰਿਕ ਆ ਨਾ, ਬਹੁਤ ਵਧੀਆ, ਬਿਲਕੁਲ ਪਿਓਰ ਕਾਟਨ ਹੈ ਅਤੇ ਸੋਹਣੀ ਵੀ ਲੱਗਦੀ ਹੈ ਅਤੇ ਮੈਨੂੰ ਇਹਦਾ ਸਟੱਫ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ। ਬੈੱਡ ਸ਼ੀਟ ਜਦੋਂ ਨਵੀਂ ਵਿਛ ਜਾਂਦੀ, ਯਾਨੀ ਕਿ ਵਾਸ਼ ਕਰੀ ਹੋਈ ਆਪਾਂ ਚੇਂਜ ਕਰ ਦਿੰਦੇ ਬੈੱਡ ਸ਼ੀਟ, ਡਸਟਿੰਗ ਹੋ ਗਈ ਰੂਮ ਦੀ, ਐਕਸਟਰਾ ਸਮਾਨ ਚੱਕਤਾ, ਫਿਰ ਆਪਦਾ ਰੂਮ ਬਹੁਤ ਬਹੁਤ ਵਧੀਆ ਲੱਗਦਾ, ਬਹੁਤ ਹਲਕਾ ਫੁਲਕਾ ਜਿਹਾ ਲੱਗਦਾ, ਬਹੁਤ ਲਾਈਟ ਜਿਹਾ ਫੀਲ ਹੁੰਦਾ ਆਪਦੇ ਆਪ ਨੂੰ ਅਤੇ ਆਪਾਂ ਬਹੁਤ ਸੋਹਣੀ ਸਾਫ਼ ਸੁਥਰੀ ਜਗ੍ਹਾ 'ਤੇ ਬੈਠੇ ਹਾਂ। ਪਹਿਲਾਂ ਤਾਂ ਆਪਾਂ ਨੂੰ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਉਹਨੇ ਜਿਹਨੇ ਆਪਾਂ ਨੂੰ ਇੰਨੇ ਸੋਹਣੇ ਘਰ ਬਾਰ ਦਿੱਤੇ ਨੇ, ਹੈ ਨਾ, ਛੱਤ ਦਿੱਤੀ ਹੈ ਸਿਰ 'ਤੇ, ਮੇਨ ਗੱਲ ਤਾਂ ਵੀ ਤਿੰਨ ਟਾਈਮ ਆਪਾਂ ਤਾਜ਼ੀ ਰੋਟੀ ਖਾਂਦੇ ਹਾਂ, ਬਹੁਤ ਬਹੁਤ ਉਹਦਾ ਸ਼ੁਕਰ ਆ ਪਰਮਾਤਮਾ ਦਾ। ਸੋ ਹੁਣ ਕਰ ਦਿੰਦੇ ਆਪਾਂ ਰੂਮ ਦੀ ਸੈਟਿੰਗ, ਪਿਲੋ ਰੱਖ ਦਿੰਦੇ ਹਾਂ। ਇਹ ਹੋ ਗਈ ਰੂਮ ਦੀ ਸੈਟਿੰਗ ਅਤੇ ਹੁਣ ਹੋ ਗਿਆ ਮੇਰਾ ਰੈਸਟ ਟਾਈਮ। ਬਸ ਇੰਨੇ ਕੁ ਕੰਮ ਹੈ ਮਾਰਨਿੰਗ ਦੇ ਮੈਂ ਕਰੇ ਸੀਗੇ, ਇੰਨੀ ਕੁ ਵੀਡੀਓ ਤੁਹਾਨੂੰ ਮੈਂ ਸ਼ੇਅਰ ਕਰ ਰਹੀ ਹਾਂ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।